ਤੇ ਦੋਸਤੋ, ਇਹ ਆ ਖੇਮਕਰਨ, ਆਪਣੇ ਇੰਡੀਆ ਦਾ ਕਹਿ ਲਓ ਕਿ ਪਾਕਿਸਤਾਨ ਬਾਰਡਰ ਦਾ ਆਖਰੀ ਸ਼ਹਿਰ ਹੈ ਨਾ।
ਬਿਲਕੁਲ ਜੀ,
ਇਹ ਤੋਂ ਅੱਗੇ ਕੋਈ ਸ਼ਹਿਰ, ਕੋਈ ਪਿੰਡ ਹੈਗਾ? ਦੋਸਤੋ, ਇਹ ਉਹ ਟਰੈਕ ਆ, ਇਹਦੇ ਬਾਰੇ ਕਾਫੀ ਇੱਕ ਸ਼ਾਇਦ ਵੀਡੀਓ ਦੇਖੀ ਪਹਿਲਾਂ ਹੀ ਮੈਂ। ਤੇ ਇਹ ਮੇਰੇ ਵੀਰ ਜੀ ਇੱਥੇ ਖੇਮਕਰਨ ਬਿਲਕੁਲ ਲਾਗੇ ਘਰ ਆਪਣੇ, ਮੈਂ ਸ਼ਾਇਦ ਦੇਖਿਆ ਨਾ, ਆਹ ਆਪਣੇ ਸਟੇਸ਼ਨ ਦੇ ਲਾਗੇ ਘਰ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆ ਜਿਹੜਾ ਟਰੈਕ, ਆਹ ਜਿਹੜਾ ਟਰੈਕ ਆ ਨਾ, ਕਿਸੇ ਵੇਲੇ ਪਾਕਿਸਤਾਨ ਤੋਂ ਇੱਧਰ ਨੂੰ ਸੰਤਾਲੀ ਤੋਂ ਪਹਿਲਾਂ ਇਹ ਗੱਲਾਂ ਹੋਣੀਆਂ ਹਨਾ।
ਕਸੂਰ ਤੋਂ ਅੰਮ੍ਰਿਤਸਰ ਚੱਲਦਾ ਸੀ।
ਇਹ ਸਾਰੀ ਮੈਂ ਥੋੜਾ ਲਾਗੇ ਲਿਆ। ਹਾਂਜੀ ਵੀ ਦੱਸਿਓ ਮਾੜਾ ਜਿਹਾ ਜਿਹੜਾ ਟਰੈਕ ਦਾ, ਇਹ ਲਾਈਨ ਬਾਰੇ।
ਇਹ ਟਰੈਕ ਸੀ ਜਿਹੜਾ, ਇਹ ਕਸੂਰ ਤੋਂ ਅੰਮ੍ਰਿਤਸਰ ਚੱਲਦਾ ਹੁੰਦਾ ਸੀ ਕਿਸੇ ਟਾਈਮ ਤੇ।
ਕਸੂਰ ਤੋਂ, ਹਾਂਜੀ।
ਬਾਅਦ 'ਚ ਜਦੋਂ ਵੰਡ ਦੇ ਟਾਈਮ ਤੇ ਫਿਰ ਇਹ ਜਿਹੜਾ ਮ- ਕੱਟਿਆ ਗਿਆ, ਜਿਹੜੇ ਪਾਕਿਸਤਾਨ ਦੀ ਲਈ ਸੀ ਉਹ ਉੱਧਰੋਂ ਚਲੇ ਗਈ ਤੇ ਇੱਧਰ ਇੱਥੋਂ ਤੱਕ ਹੀ ਰਹਿ ਗਿਆ ਬਸ, ਅੰਮ੍ਰਿਤਸਰ ਤੋਂ ਖੇਮਕਰਨ, ਖੇਮਕਰਨ ਤੋਂ ਅੰਮ੍ਰਿਤਸਰ।
ਮਤਲਬ ਸੰਤਾਲੀ ਤੋਂ ਪਹਿਲਾਂ ਇਹ ਜਿਹੜਾ ਇੱਥੋਂ ਚ ਆਉਣ ਜਾਣ ਚੱਲ ਉਹ ਤਾਂ ਇੱਕ ਹੀ ਸੀ ਹਨਾ।
ਬਿਲਕੁਲ ਸੀ, ਬਿਲਕੁਲ ਜੀ। ਹਾਂਜੀ ਹਾਂਜੀ, ਇੱਕ ਹੀ ਸੀ ਉਦੋਂ ਤਾਂ।
ਤੇ ਕਸੂਰ ਤੋਂ ਅੰਮ੍ਰਿਤਸਰ ਆਉਂਦੀ ਸੀ ਟ੍ਰੇਨ?
ਕਸੂਰ ਤੋਂ ਅੰਮ੍ਰਿਤਸਰ ਸੀ।
ਟ੍ਰੇਨ ਹੁਣ ਅੱਗੇ ਇਹ ਇਹ ਜਿਹੜਾ ਟਰੈਕ ਬੰਦ ਕਰਤਾ ਅੱਗੇ ਫਿਰ ਜਾ ਕੇ?
ਹਾਂਜੀ ਹਾਂਜੀ, ਬਿਲਕੁਲ ਜੀ, ਬੰਦ ਕਰ ਦਿੱਤਾ ਗਿਆ।
ਅੱਛਾ, ਅੱਗੇ ਲਾਂਘਾ ਮਤਲਬ ਅ, ਕੱਟਤਾ ਅੱਗੇ ਹੈਂ।
ਉਹ ਲਾਸਟ ਪਿੱਲਰ ਹੀ ਹੈ ਜੀ, ਉਹ ਜਿਹੜਾ ਦਿਸਦਾ ਪਿਆ ਵਾ।
ਅੱਛਾ, ਇੱਥੋਂ ਜਿਹੜਾ ਤੋੜਤਾ ਵਿੱਚੋਂ ਆਪਣਾ ਹੁਣ ਟਰੈਕ ਪਰਲੇ ਪਾਸੇ ਹੋਊਗਾ?
ਹਾਂਜੀ ਹਾਂਜੀ ਜੀ, ਬਿਲਕੁਲ। ਟ੍ਰੇਨ ਨਹੀਂ, ਟ੍ਰੇਨ ਤੋਂ ਉਰੇ ਰਹਿ ਜਾਂਦਾ, ਟ੍ਰੇਨ ਤੋਂ ਅੱਗੇ ਨਹੀਂ ਜਾਂਦਾ।
ਨਹੀਂ, ਪਰਲੇ ਪਾਸੇ ਪਾਕਿਸਤਾਨ ਸਾਈਡ ਤੋਂ ਨਾ ਹੋਊਗਾ ਨਾ ਉਹਨਾਂ ਆਪਣਾ?
ਹਾਂ, ਉਹਨਾਂ ਵੀ ਪੁੱਟ ਦਿੱਤਾ।
ਅੱਛਾ, ਉਹਨੇ ਪੁੱਟਤਾ।
ਹਾਂ, ਉਹਨਾਂ ਵੀ ਪੁੱਟਤਾ।
ਅੱਛਾ ਅੱਛਾ, ਚਲੋ ਕੋਈ ਟਾਈਮ ਹੋਊਗਾ ਦੋਸਤੋ, ਕਦੀ ਇੱਥੇ ਸਵਾਰੀਆਂ ਜਾਂਦੀਆਂ ਹੋਣਗੀਆਂ, ਆਉਂਦੀਆਂ ਹੋਣਗੀਆਂ, ਉਹ ਕਿਹੋ ਜਿਹਾ ਟਾਈਮ ਹੋਊਗਾ ਇਹ ਟਰੈਕ?
ਬਿਲਕੁਲ ਜੀ, ਬਿਲਕੁਲ। ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਦੇ ਕੰਟਰੋਲ 'ਚ ਆ ਗਿਆ ਸੀ ਨਾ ਖੇਮਕਰਨ, ਜਦੋਂ ਜੰਗ ਹੋਈ ਆ।
ਪੈਂਹਠ ਚ, ਅੱਛਾ
ਹਾਂਜੀ, ਤੇ ਉਦੋਂ ਫਿਰ ਇੱਥੇ ਸਾਰਾ ਕੁਝ ਢਾਹ ਢੂਹ ਦਿੱਤਾ ਸੀ ਉਹਨਾਂ ਨੇ। ਬਾਅਦ 'ਚ ਫਿਰ ਸਰਕਾਰ ਨੇ ਇਹਨੂੰ ਫਿਰ ਰੀਜਨਰੇਟ ਕੀਤਾ ਫਿਰ ਇਹਨੂੰ।
ਉੱਥੇ ਦੁਬਾਰਾ ਬਣਿਆ।
ਅੱਛਾ। ਸੋ ਦੋਸਤੋ, ਇਹ ਟਰੈਕ ਆ ਉਹ, ਇਹ ਵੀਰ ਜੀ ਨੂੰ ਦੱਸ ਦਿੱਤਾ ਕਿਉਂਕਿ ਇਸੇ ਲਾਗੇ ਘਰ, ਇਸੇ ਸ਼ਹਿਰ ਦੇ ਆ ਤੇ ਇਹਨਾਂ ਦੇ ਮੈਂ ਆਪਣੇ ਬਜ਼ੁਰਗ ਪੁਰਾਣੇ ਵੀ ਇੱਥੇ ਅ, ਉਸ ਟਾਈਮ ਇੱਥੇ ਹੁੰਦੇ ਨੇ ਹਨਾ। ਪੁਰਾਣੇ ਪੁਰਾਤੇ ਤੋਂ ਇੱਥੇ ਬੈਠੇ ਹੋਏ ਹੋ ਤੇ ਤੁਹਾਨੂੰ ਬਾਬੇ ਦਾ ਦੱਸ ਦੇਣ ਸਾਰੀ ਗੱਲਬਾਤ ਕੀ, ਕੋਈ ਗੱਲ, ਕੋਈ ਨਵੀਂ ਗੱਲ ਹੋਵੇ ਜਿਹੜੀ ਉਸ ਟਾਈਮ ਦੀ ਕੋਈ ਤੁਹਾਨੂੰ ਦੱਸ ਦਿਓ, ਤੁਹਾਨੂੰ ਯਾਦ ਹੋਵੇ।
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਇੱਥੇ ਸਾਡੇ ਅਸੀਂ ਵੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਵੈਸੇ ਮੇਰੀ ਸਾਡਾ ਤਾਂ ਵੈਸੇ ਪਿੰਡ ਵੀ ਇੱਧਰ ਨਾਲ ਹੀ ਆ।
ਬਾਰਡਰ ਦੇ ਬਿਲਕੁਲ
ਹਾਂਜੀ ਹਾਂਜੀ, ਬਿਲਕੁਲ, ਸਾਡੇ ਨਾਲ ਹੀ ਪੱਤੂ ਕਲਾਂ ਪਿੰਡ ਆ ਸਾਡਾ ਕਸੂਰ।
ਆਖਰੀ
ਹਾਂਜੀ, ਕਸੂਰ ਦੇ ਨਾਲ ਹੀ ਬਿਲਕੁਲ।
ਕਸੂਰ ਪਾਕਿਸਤਾਨ।
ਕ- ਹਾਂ, ਕਸੂਰ ਦੇ ਨਾਲ ਬਿਲਕੁਲ।
ਤੁਸੀਂ ਉੱਥੋਂ ਉੱਠ ਕੇ ਇੱਥੇ ਆ ਗਏ ਸੀ?
ਬਿਲਕੁਲ ਜੀ, ਬਿਲਕੁਲ। ਸਾਡਾ ਸਾਰਾ ਪਿੰਡ ਹੀ ਉੱਥੋਂ ਪੱਤੂ ਕਲਾਂ ਇੱਥੇ ਖੇਮਕਰਨ ਆ ਕੇ ਵਸਿਆ।
ਅੱਛਾ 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 ਅੱਛਾ।
ਹਾਂ, ਕੁਛ ਘਰ ਜਿਹੜੇ ਉਹ ਪਾਸੇ ਗਏ ਨੇ, ਬਾਕੀ ਸਾਰੇ ਇੱਥੇ ਹੀ ਵਸੇ ਆ।
ਸੰਤਾਲੀ ਜਦੋਂ
ਬੜਾ ਸਾਡਾ ਇਤਿਹਾਸਕ ਸ਼ਹਿਰ ਹੈ ਜੀ।
ਹਾਂ
ਉੱਜੜਿਆ,
ਜੇ ਇੱਥੇ ਦੀ ਗੱਲ ਕਰੀਏ ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਨਾਮ ਤੇ ਇੱਥੇ ਗੁਰਦੁਆਰਾ ਥੰਮ ਸਾਹਿਬ ਹੈ। ਜਿਹੜੇ ਤਿੰਨ ਥੰਮ ਬਣੇ ਆ ਨਾ, ਤਿੰਨ ਥੰਮਾਂ ਦੇ ਵਿੱਚੋਂ ਇੱਕ ਥੰਮ ਇੱਥੇ ਸਥਾਪਿਤ ਆ।
ਹਾਂਜੀ ਹਾਂਜੀ। ਅੱਛਾ
ਇੱਕ ਥੰਮ ਜਿਹੜਾ ਉਹ ਆਪਣਾ ਲਾਹੌਰ ਆ ਤੇ ਇੱਕ ਥੰਮ ਜਿਹੜਾ ਉਹ ਗੋਂਦਲ ਸਾਹਿਬ ਆ।
ਅੱਛਾ, ਠੀਕ ਹੈ ਠੀਕ ਹੈ ਠੀਕ
ਹਾਂਜੀ, ਗੁਰਦੁਆਰਾ ਗੁਰੂਸਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਇੱਥੇ ਧਰਤੀ ਆ ਤੇ ਬੜੀ ਮਤਲਬ ਕਿ ਇਤਿਹਾਸਕ ਧਰਤੀ ਆ।
ਜੀ।
ਉੱਨੀ ਸੌ ਤੇਤੀ ਦੀ ਕਮੇਟੀ ਆ ਜੀ ਇਹ।
ਉੱਨੀ ਸੌ ਤੇਤੀ ਦੀ।
ਹਾਂਜੀ ਹਾਂਜੀ, ਇੱਥੇ ਮਿਊਨਿਸਪਲ ਕਮੇਟੀ ਜਿਹੜੀ ਉੱਨੀ ਸੌ ਤੇਤੀ 'ਚ ਬਣ ਗਈ ਸੀ।
ਓਕੇ।
ਪੰਜਾਬ ਦੀ ਯਾਨੀ ਕਿ ਪਹਿਲੀਆਂ ਕਮੇਟੀਆਂ ਜਿਹੜੀਆਂ ਕਿ ਨੇ ਉਹ 'ਚ ਗਿਣੀ ਜਾ ਸਕਦੀ ਹੈ
ਸੋ ਦੋਸਤੋ, ਦੇਖ ਲਓ ਕਿ ਫਿਰ ਜੀ ਜੀ।
ਸਾਂਝੇ ਪੰਜਾਬ 'ਚ।
ਤੇ ਇਹ ਆਓ ਪਾਕਿਸਤਾਨ ਦਾ ਆਖਰੀ ਸ਼ਹਿਰ ਫੇਰ।
ਤੇ ਜ਼ੀਰੋ ਲਾਈਨ ਤੋਂ ਚਾਰ ਕਿਲੋਮੀਟਰ ਹੀ ਪਰੇ ਕਸੂਰ ਆ।
ਅੱਛਾ, ਇੱਥੋਂ ਚਾਰ ਕਿਲੋਮੀਟਰ ਜ਼ੀਰੋ ਲਾਈਨ ਤੋਂ ਖੇਮਕਰਨ ਤੇ ਚਾਰ ਕਿਲੋਮੀਟਰ ਕਸੂਰ, ਮਤਲਬ ਇੱਥੋਂ ਅੱਠ ਕਿਲੋਮੀਟਰ ਕਸੂਰ ਹੈ।
ਹਾਂਜੀ ਹਾਂਜੀ, ਜ਼ੀਰੋ ਤੋਂ ਜ਼ੀਰੋ ਲਾਈਨ ਤੋਂ ਖੇਮ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇੱਥੋਂ ਜਿੱਥੇ ਆਪਾਂ ਖੜੇ ਇੱਥੋਂ ਅੱਠ ਕਿਲੋਮੀਟਰ ਆ।
ਕਸੂਰ ਸਿਰਫ।
ਹਾਂਜੀ ਹਾਂਜੀ ਹਾਂਜੀ
ਜਦੋਂ ਸੰਤਾਲੀ 'ਚ ਲੋਕ ਗਏ, ਟ੍ਰੇਨ ਨੇ ਬਹੁਤ ਲੋਕਾਂ ਨੂੰ ਖੜਿਆ ਲਿਆਂਦਾ ਉੱਧਰੋਂ ਤੇ
ਹਾਂਜੀ ਹਾਂਜੀ।
ਹਾਂ ਹਾਂ, ਅੱਛਾ, ਆਹ ਵੀ ਗੱਲ ਕਰਨ ਵਾਲੀ ਹੈ ਨਾ।
ਇੱਧਰ ਉੱਧਰ।
ਵੈਸੇ ਬੜੀ ਵੱਡੀ ਸਹੂਲਤ ਹੈ ਜੀ ਸਾਡੇ ਵਾਸਤੇ।
ਉਦੋਂ ਘਰਿਆਲੇ ਵਰਨ ਵਾਲੇ ਜਿੰਨੇ ਮੁਸਲਮਾਨ ਸਾਰੇ ਇੰਡੀ ਇੱਥੇ ਗਏ।
ਹਾਂ,
ਅੱਛਾ, ਮਤਲਬ ਜਦੋਂ ਅਹ, ਦੋਸਤੋ ਇਹ ਗੱਲ ਬੜੀ ਅਹ, ਵਧੀਆ ਯਾਦ ਕਰਾਤੀ ਵੀਰ ਨੇ।
ਵੀ ਜਦੋਂ ਉਸ ਟਾਈਮ ਤੇ ਬੜੀ ਵੱਢ ਫੱਟ ਚੱਲਦੀ ਸੀਗੀ ਤੇ ਆਹੀ ਟਰੈਕ ਸੀ ਜਿੱਥੋਂ ਟ੍ਰੇਨਾਂ ਤੋਂ ਉਧਰਲੀ ਜਿਹੜੀ ਆਪਣੀ ਸਵਾਰੀ
ਹਾਂਜੀ ਹਾਂਜੀ।
ਇੱਧਰ ਨੂੰ।
ਇੱਧਰ ਲੈ ਕੇ ਆਉਂਦੇ ਸੀਗੇ, ਹਨਾ,
ਹੂੰ
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਧਰਲੀ ਜਿਹੜੀ ਸਵਾਰੀ ਉੱਧਰ ਲੈ ਕੇ ਜਾਂਦੇ ਸੀ, ਹਨਾ।
ਉਹ ਉਧਰ ਗਈ ਸੀ।
ਉਹ ਆਹੀ ਟਰੈਕ ਆ ਦੋਸਤੋ,
ਹੂੰ
ਬਿਲਕੁਲ ਬਿਲਕੁਲ।
ਹੋਰ ਵੀ ਟਰੈਕ ਹੋਣਗੇ ਪਰ ਆਹ ਇੱਕ ਮੇਨ ਟਰੈਕ ਸੀਗਾ ਜਿੱਥੋਂ ਉਸ ਟਾਈਮ ਜਦੋਂ ਵੱਢ ਫੱਟ ਹੋ ਰਹੀ ਸੰਤਾਲੀ ਦੇ ਵਿੱਚ, ਉਧਰੋਂ ਜਿਹੜੇ ਇੱਧਰਲੇ ਉਧਰ ਸ਼ਿਫਟ ਹੁੰਦੇ, ਉਧਰਲੇ ਇੱਧਰ ਲੈ ਕੇ ਆਉਂਦੇ ਸੀਗੇ, ਉਹ ਵੀ ਇਹੋ ਟਰੈਕ ਸੀਗਾ।
ਬਿਲਕੁਲ। ਹਾਂਜੀ ਹਾਂਜੀ।
ਇੱਕ ਕਹਿ ਲਓ ਕਿ ਇਤਿਹਾਸਕ ਟਰੈਕ ਨਾ।
ਆਪਣੇ ਪਿੰਡ ਬਰਨਾਲੇ ਦੇ ਕਾਫੀ ਬੈਠੇ ਉੱਥੇ ਉਧਰ ਦੱਸ ਦਿੰਦੇ ਘੁੰਮਣ ਇਕੱਠਾ ਹੀ ਉਧਰ ਵੀ ਪਿੰਡ ਜਿਵੇਂ
ਹੂੰ ਹੂੰ
ਇੱਕ ਦਰਬਾਰ ਬਾਬਾ ਜੀ ਦਾ, ਬਾਬਾ ਬਲੈਸ਼ ਸ਼ਾਹ ਜੀ ਦਾ ਇਤਿਹਾਸਕ ਦਰਬਾਰ ਆ ਜੀ
ਦੱਸਿਆ।
ਹਾਂਜੀ ਹਾਂਜੀ।
ਆ। ਗੁਰੂ ਗੋਬਿੰਦ ਸਿੰਘ ਜੀ ਦੀ ਉਹਨਾਂ ਨੇ ਨਾਲ ਕੀਤੀ ਸੀਗੀ ਸੇਵਾ।
ਹਾਂ, ਗੋਸ਼ਟੀ ਜੀ ਉਹਨਾਂ ਦੀ ਨਾਲ
ਹਾਂਜੀ,
ਅੱਛਾ
ਗੁਰੂ ਗੋਬਿੰਦ ਸਿੰਘ ਜੀ ਗੋਸ਼ਟੀ ਇਹਨਾਂ ਨੇ ਮਤਲਬ ਕਿ ਇਹਨਾਂ ਦਾ ਅਸਲੀ ਪਿੰਡ ਜਿਹੜਾ ਹੈਗਾ ਵਾ ਉਹ ਤਾਂ ਹੈਗਾ ਜੀ ਅ, ਮਾਨਸਾ ਜ਼ਿਲ੍ਹੇ ਦੇ ਵਿੱਚ ਆ, ਝੰਡੇ ਕਲਾਂ।
ਇਹ ਬਾਬਾ ਜੀ ਨੇ ਮੁੱਖ ਸੇਵਾਦਾਰ ਨੇ ਉੱਥੇ। ਇਹ ਬਾਬਾ ਜੀ ਮੁੱਖ ਸੇਵਾਦਾਰ ਨੇ ਉੱਥੇ।
ਅੱਛਾ, ਇਹ ਪ- ਪਾਰ ਪੈ ਗਿਆ।
ਨਹੀਂ, ਆਹ ਸਾਹਮਣੇ ਜੀ, ਉਹ ਸਾਹਮਣੇ।
ਨਹੀਂ, ਆ ਸਾਹਮਣੇ ਜੀ ਦਰਬਾਰ, ਆਹ ਆਹ ਸਾਹਮਣੇ ਵਾਲਾ।
ਅੱਛਾ
ਹਾਂਜੀ, ਇਹ ਬਾਬਾ ਜੀ ਉੱਥੇ ਮੁੱਖ ਸੇਵਾਦਾਰ ਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਜਿਸ ਤਰ੍ਹਾਂ ਮੈਂ ਦੱਸਿਆ ਨਾ ਪਹਿਲਾਂ ਵੀ, ਬੜਾ ਇਤਿਹਾਸਕ ਸ਼ਹਿਰ ਹੈ ਜੀ ਸਾਡਾ
ਹਾਂਜੀ ਹਾਂਜੀ।
ਅੱਛਾ
ਖੇਮਕਰਨ। ਬੜਾ ਮਤਲਬ ਕਿ ਅ, ਬੜੀ ਵਾਹਿਗੁਰੂ ਦੀ ਕਿਰਪਾ ਵੱਲੋਂ ਵੀ, ਪੀਰਾਂ ਫਕੀਰਾਂ ਵੱਲੋਂ ਵੀ ਤੇ ਗੁਰੂ ਸਾਹਿਬ ਵੱਲੋਂ ਵੀ ਤੇ।
ਰਾਜੇ ਦੇ ਵੀ ਹੈਗੇ ਨੇ।
ਅੱਛਾ, ਹੁਣ ਤੇ ਆਪਣੇ ਟ੍ਰੇਨ ਆਉਂਦੀ ਅੰਮ੍ਰਿਤਸਰ ਤੋਂ ਇੱਥੇ ਹੁਣ ਆਉਣ ਚੱਲਦੀ ਵੈਸੇ?
ਹਾਂ, ਚਲੋ ਕੋਈ
ਹਾਂਜੀ, ਚੱਲਦੀ, ਚਾਰ ਟਾਈਮ
ਹਾਂਜੀ ਹਾਂਜੀ ਹਾਂਜੀ
ਆਉਣੀ ਆਉਂਦੀ ਹੈ ਜੀ।
ਚੱਲਦੀ ਹੈ।
ਹਾਂਜੀ।
ਟਾਈਮ ਹੋਇਆ ਜੀ ਟ੍ਰੇਨ ਦਾ।
ਇੱਥੇ ਇੱਥੋਂ ਵਾਪਸ ਮੁੜ ਜਾਂਦੀ
ਕਿੰਨੇ ਵਜੇ ਆਉਣੀ?
ਹਾਂਜੀ ਹਾਂਜੀ ਹਾਂਜੀ।
ਹੈ ਤੇ ਚਾਰ ਟਾਈਮ ਹੈ, ਸਿਰਫ
ਚਾਰ ਟਾਈਮ, ਚਾਰ।
ਚਾਰ ਵਜੇ ਆਉਣੀ ਹੈ ਜੀ, ਤਿੰਨ ਛੇ ਹੋਏ ਆ।
ਸਿਰਫ ਅੰਮ੍ਰਿਤਸਰ ਹੀ ਜਾਂਦੀ ਹੈ
ਹਾਂਜੀ, ਅੰਮ੍ਰਿਤਸਰ ਜਾਂਦੀ ਹੈ।
ਆਉਣੀ ਆਉਂਦੀ ਟ੍ਰੇਨ, ਇੱਥੋਂ ਚੱਲਣੀ ਹੈ, ਵਾਪਸ
ਤੇ ਅੰਮ੍ਰਿਤਸਰ ਵਾਪਸ।
ਅੰਮ੍ਰਿਤਸਰ ਤੋਂ ਵਾਪਸ।
ਸਿੱਧੀ ਅੰਮ੍ਰਿਤਸਰ ਹੋ ਜਾਣੀ।
ਸੋ ਪਿਆਰ, ਇਹ ਹੈ ਇਤਿਹਾਸਕ ਸ਼ਹਿਰ ਤੇ ਵੀਰ ਨੇ ਕਾਫੀ ਗੱਲਾਂ ਦੱਸੀਆਂ ਤੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਧੰਨਵਾਦ ਜੀ।